ਤੇ ਨਾਭਾ ਦੇ ਵਿਖੇ ਪਹੁੰਚੇ ਨੇ Swami Nalinanand Giri ਦੀ ਹਲਕਾ ਵਿਧਾਇਕ ਗੁਰਦੇਵ ਸਿੰਘ ਦੇਵਮਾਨ ਦੇ ਨਾਲ ਮੁਲਾਕਾਤ ਕੀਤੀ ਗਈ ਹੈ। ਬੀਤੇ ਦਿਨੀ ਹਲਕਾ ਵਿਧਾਇਕ ਦੇ ਵੱਲੋਂ ਵਿਧਾਨ ਸਭਾ ਦੇ ਵਿੱਚ ਗਊ ਮਾਤਾ ਨੂੰ ਰਾਸ਼ਟਰੀ ਦਰਜੇ ਦਾ ਰੁਤਬਾ ਦਾ ਮੁੱਦਾ ਚੁੱਕਿਆ ਗਿਆ ਸੀ, ਜਿਸ ਦੀ ਸਵਾਮੀ ਨਲਿਨਾਨੰਦ ਜਿਹੜੇ ਨੇ ਉਹਨਾਂ ਦੇ ਵੱਲੋਂ ਸ਼ਲਾਘਾ ਕੀਤੀ ਗਈ ਸੀ। ਉਹਨਾਂ ਕਿਹਾ ਕਿ ਇਸ ਦੇ ਸਰਕਾਰਾਂ ਨੂੰ ਗੌਰ ਕਰਨੀ ਚਾਹੀਦੀ ਹੈ ਅਤੇ ਗਊ ਮਾਤਾ ਨੂੰ ਰਾਸ਼ਟਰੀ ਪਸ਼ੂ ਦਾ ਦਰਜਾ ਮਿਲਣਾ ਚਾਹੀਦਾ ਹੈ।
ਸਾਡੇ ਮਾਣਯੋਗ ਸਤਿਕਾਰ ਸਤਿਕਾਰਯੋਗ ਸ਼੍ਰੀ ਗੁਰਦੇਵ ਮਾਨ ਸਾਹਿਬ, ਜਿਨ੍ਹਾਂ ਨੇ ਵਿਧਾਨ ਸਭਾ ਦੇ ਵਿੱਚ ਗਊਆਂ ਦਾ ਮੁੱਦਾ ਚੱਕਿਆ ਹੈ, ਇਹ ਕੇਵਲ ਕਿਸੇ ਸਨਾਤਨੀ ਦਾ ਮੁੱਦਾ ਨਹੀਂ ਹੈ, ਇਹ ਸਾਰੇ ਸੰਸਾਰ ਦੀ ਮਾਨਵੀਅਤਾ, ਮਨੁੱਖਤਾ ਦਾ ਮੁੱਦਾ ਹੈ। ਮੈਂ ਹਮੇਸ਼ਾ ਧਰਮ ਦੀ ਜੈਕਾਰ ਕਰਦੇ ਹੋਏ ਅਸੀਂ ਹਮੇਸ਼ਾ ਕਹਿੰਦੇ, ਗਊ ਮਾਤਾ ਕੀ ਜੈ ਹੋ, ਪ੍ਰਾਣੀ ਮਾਤਰ ਗਊ ਗਊ ਹੱਤਿਆ ਬੰਦ ਹੋ, ਪ੍ਰਾਣੀ ਮਾਤਰ ਕੀ ਹੱਤਿਆ ਬੰਦ ਹੋ। ਇਹ ਜਿਹੜੀ ਗਊ ਮਾਤਾ ਹੈ, ਇਹ ਸਾਰੇ ਪ੍ਰਾਣੀਆਂ ਦਾ ਇੱਕ ਸਮਾਵੇਸ਼ ਹੈ ਔਰ ਅਸੀਂ ਚਾਹੁੰਦੇ ਹਾਂ ਕਿ ਹਰ ਜੀਵ ਹੱਤਿਆ ਬੰਦ ਹੋਣੀ ਚਾਹੀਦੀ ਹੈ ਗਊ ਮਾਤਾ ਦੀ ਹੱਤਿਆ ਦੇ ਨਾਲ। ਗਊ ਦੇ ਵਿੱਚ ਤਾਂ ਤੇਤੀ ਕਰੋੜ ਦੇਵੀ ਦੇਵਤਿਆਂ ਦਾ ਵਾਸ ਹੈ। ਸੋ ਸਾਡੇ ਮਾਣਯੋਗ ਸਾਡੇ ਗੁਰਦੇਵ ਮਾਨ ਸਾਹਿਬ ਨੇ ਜਿਹੜਾ ਕੰਮ ਕੀਤਾ ਹੈ ਵਿਧਾਨ ਸਭਾ ਦੇ ਵਿੱਚ, ਇਹਨੂੰ ਚੱਕ ਕੇ ਆਪ ਜੀ ਨੇ ਕੇਵਲ ਇੱਕ ਕੋਈ ਸਹਿਜ ਮੁੱਦਾ ਨਹੀਂ ਚੱਕਿਆ, ਆਪ ਜੀ ਦੇ ਨਾਲ ਸਾਰੇ ਸਨਾਤਨ ਧਰਮ ਦਾ, ਸਾਰੀ ਗੁਰਸਿੱਖੀ ਦਾ ਆਸ਼ੀਰਵਾਦ ਨਾਲ ਹੈ ਜੋ ਆਪ ਜੀ ਨੇ ਉਪਰਾਲਾ ਕਰਕੇ ਇਹ ਮਾਨਵੀਅਤਾ ਦੀ ਹੱਤਿਆ, ਜੀਵ ਮਾਤਰ ਦੀ ਹੱਤਿਆ ਰੋਕਣ ਲਈ ਇੱਕ ਉਦਮ ਕੀਤਾ। ਗਊ ਮਾਤਾ ਨੂੰ ਰਾਸ਼ਟਰੀ ਦਰਜਾ ਜ਼ਰੂਰ ਮਿਲਣਾ ਚਾਹੀਦਾ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ।
ਸਵਾਮੀ ਨੀਲਗਿਰੀ ਜੀ ਬਹੁਤ ਮੇਰੇ ਲਈ ਸਤਿਕਾਰਯੋਗ ਨੇ। ਸਭ ਤੋਂ ਪਹਿਲਾਂ ਤਾਂ ਨਾਭਾ ਦੇ ਵਿੱਚ ਪਹੁੰਚੇ ਆ, ਉਹਨਾਂ ਨੂੰ ਜੀ ਆਇਆਂ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਔਰ ਜਿਹੜੀ ਗੱਲ ਮੈਂ ਪੰਜਾਬ ਵਿਧਾਨ ਸਭਾ ਦੇ ਵਿੱਚ ਰੱਖੀ ਸੀ ਕਿ ਗਊ ਮਾਤਾ, ਜਿਨ੍ਹਾਂ ਨੂੰ ਅਸੀਂ ਕਹਿੰਦੇ ਹਾਂ ਕਿ ਬੇਸਹਾਰਾ ਬੇਸਹਾਰਾ ਗਊਆਂ ਜਿਹੜੀਆਂ ਨੇ, ਉਹ ਉਹਦੇ ਨਾਲ ਹਰ ਰੋਜ਼ ਸੜਕਾਂ ਤੇ ਐਕਸੀਡੈਂਟ ਹੁੰਦੇ ਆ ਔਰ ਪਰਿਵਾਰਾਂ ਦੇ ਜੀ ਖਤਮ ਹੋ ਜਾਂਦੇ ਆ, ਬਾਅਦ ਦੇ ਵਿੱਚ ਕੋਈ ਮੁਆਵਜ਼ਾ ਨਹੀਂ ਮਿਲਦਾ ਔਰ ਸਰਕਾਰ ਵੱਲੋਂ ਗਊ ਟੈਕਸ ਵੀ ਲਿਆ ਜਾਂਦਾ ਜੀ। ਉਹ ਜਿਹੜਾ ਗਊ ਟੈਕਸ ਲਿਆ ਜਾਂਦਾ, ਉਹਦੇ ਵਿੱਚ ਉਹਦੀ ਕੀ ਸੁਵਿਧਾ ਸਰਕਾਰ ਵੱਲੋਂ ਕਦੇ ਨਹੀਂ ਦੱਸਿਆ ਗਿਆ। ਮੈਂ ਗੱਲ ਰੱਖੀ ਸੀ ਕਿ ਗਊ ਮਾਤਾ ਦੀ ਰੱਖ ਰਖਾਅ ਵਾਸਤੇ ਦੁੱਧ ਪੀਣ ਤੋਂ ਪਹਿਲਾਂ ਉਹਦੀ ਜ਼ਿੰਮੇਵਾਰੀ ਕਿਹਦੀ ਬਣਦੀ ਹੈ ਜੀ? ਜਦੋਂ ਦੁੱਧ ਦਿੰਦੀ ਹੈ, ਦੁੱਧ ਦੇਣ ਤੋਂ ਬਾਅਦ ਫਿਰ ਗਊਸ਼ਾਲਾ ਨੇ ਤਾਂ ਉਹਨਾਂ ਵਾਸਤੇ ਕਿਹਦੀ ਜ਼ਿੰਮੇਵਾਰੀ ਬਣਦੀ ਹੈ? ਇਹ ਸਰਕਾਰ ਨੂੰ ਇੱਕ ਸਖਤ ਕਾਨੂੰਨ ਜਿਹੜਾ ਸਖਤ ਕਾਨੂੰਨ ਜਿਹੜਾ ਇਹ ਬਣਾਉਣਾ ਚਾਹੀਦਾ। ਔਰ ਮੈਂ ਇੱਕ ਗੱਲ ਕਹੀ ਸੀ ਕਿ ਜਿਹੜੀ ਗਊ ਮਾਤਾ ਹੈ, ਇਹਨੂੰ ਰਾਸ਼ਟਰੀ ਲੈਵਲ ਤੇ ਇੱਕ ਸਤਿਕਾਰਤ, ਇੱਕ ਮਾਣ ਮਿਲਣਾ ਚਾਹੀਦਾ, ਯਾਨੀ ਕਿ ਗਊ ਮਾਤਾ ਜਿਹੜੀ ਹੈ ਉਹ ਸਾਡੇ ਲਈ ਸਤਿਕਾਰਯੋਗ ਹੈ। ਔਰ ਗਊ ਮਾਤਾ ਜਿਹੜੀ ਹੈ, ਅਸੀਂ ਸਿਰਫ ਕਾਗਜ਼ਾਂ 'ਚ ਕਹਿੰਦੇ ਕਿ ਗਊ ਮਾਤਾ, ਗਊ ਮਾਤਾ ਸੱਚ ਸੱਚ ਦੇ ਵਿੱਚ ਸਾਡੀ ਮਾਤਾ ਹੈ ਜੀ, ਔਰ ਇਹਦੀ ਰੱਖ ਰਖਾਅ ਵਾਸਤੇ ਸਾਡੀ ਵੀ ਜ਼ਿੰਮੇਵਾਰੀ ਬਣਦੀ ਹੈ, ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ। ਮੈਂ ਇਸ ਗੱਲ ਨੂੰ ਅੱਗੇ ਤੋਰਨਾ ਚਾਹੁੰਦਾ ਔਰ ਮੈਂ ਉਮੀਦ ਕਰਦਾ ਕਿ ਪੂਰੇ ਭਾਰਤ ਦੇਸ਼ ਦੇ ਵਾਸੀ ਇਸ ਇਸ ਗੱਲ ਲਈ ਤਹਿਤ ਕਰਨ ਔਰ ਮੈਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਵੀ ਬੇਨਤੀ ਕਰਦਾ ਕਿ ਜ਼ਰੂਰ ਇਸ ਗੱਲ ਤੇ ਵਿਚਾਰ ਕਰਕੇ ਇਸ ਗੱਲ ਨੂੰ ਇੰਪਲੀਮੈਂਟ ਕੀਤਾ ਜਾਵੇ।